ਮੇਰਾ ਨਾਮ ਜੀ ਰਾਹੁਲ ਕਰਵਲ ਜੀ।
ਕੀ ਹੋਇਆ ਅੱਜ ਭਾਈ, ਜਿਹੜਾ ਪੂਰਾ ਮਾਮਲਾ ਸਿਵਲ ਚ ਆਏ ਆਪਾਂ?
ਸਰ ਜੀ, ਮੈਂ ਲੁਧਿਆਣੇ ਤੋਂ ਹਜੇ ਵਾਪਸੀ ਪਹੁੰਚਿਆ ਸੀ ਆਪਣੀ ਖਰੀਦਦਾਰੀ ਕਰਕੇ ਮਾਲ ਦੀ। ਮੈਂ ਦੁਕਾਨ ਦੇ ਅੰਦਰ ਹੀ ਪਹੁੰਚਿਆ ਜੀ, ਕੁਝ 5 ਤੋਂ 6 ਨੌਜਵਾਨ ਹੋਣੇ ਨੀਅਰ ਅਬਾਊਟ, ਆ ਕੇ ਮੇਰੀ ਦੁਕਾਨ ਦੇ ਸ਼ੀਸ਼ੇ ਭੰਨਣੇ ਸ਼ੁਰੂ ਕਰ ਦਿੱਤੇ। ਮੈਨੂੰ ਨਾ ਕੁਝ ਸਮਝ ਲੱਗਾ, ਮੈਂ ਜੀ ਇੱਦੀ ਪਿਛਲੇ ਪਾਸੇ ਪੌੜੀਆਂ ਇੱਦੀ ਉੱਪਰ ਨੂੰ ਦੌੜ ਗਿਆ ਜੀ। ਮੈਂ ਉੱਪਰ ਨੂੰ ਚੜ੍ਹਿਆ, ਸ਼ੀਸ਼ੇ ਸ਼ੂਸ਼ੇ ਸਾਰੇ ਭੰਨ ਦਿੱਤੇ, ਕੀਮਤੀ ਸਮਾਨ, ਘੜੀਆਂ ਕੁੜੀਆਂ ਮੇਰੀ ਦੁਕਾਨ ਤੇ ਹੁੰਦੀਆਂ, ਐਨਕਾਂ, ਕਾਫੀ ਕੁਝ ਕੀਮਤੀ ਜਿਹੜਾ ਵੀ ਕਾਫੀ ਕੁਝ ਟੁੱਟ ਭੱਜ ਹੋਇਆ। ਹਜੇ ਤਾਂ ਮੈਨੂੰ ਉਸ ਬਾਰੇ ਵੀ ਨਹੀਂ ਕੁਝ ਪਤਾ ਹੈਗਾ ਕੀ ਕੁਝ ਹੋਇਆ ਜਾਂ ਕੀ ਨਹੀਂ। ਪੈਸੇ ਸੀਗੇ, ਪੈਸੇ ਪੂਸੇ ਵਿੱਚੋਂ ਦੀ ਜੋ ਨਕਦੀ ਸੀਗਾ ਨੀਅਰ ਅਬਾਊਟ 10 ਤੋਂ 20 ਦੇ ਵਿੱਚ ਵਿੱਚ ਅਰਾਊਂਡ ਹੋਊਗਾ ਮੇਰੇ ਅਰਾਊਂਡ। ਹਜੇ ਮੈਨੂੰ ਕੁਝ ਪੱਕਾ ਨਹੀਂ ਪਤਾ, ਜੋ ਵੀ ਹਜੇ ਦੇਖੂੰਗਾ ਜਾ ਕੇ। ਨੀਅਰ ਅਬਾਊਟ ਇੰਨੇ ਕੁ ਦਾ ਹੋਣਾ, 20 22 ਦੇ ਲਾਗੇ ਛਾਗੇ ਮੇਬੀ। ਉਹ ਵੀ ਨਹੀਂ ਵਿੱਚ ਮੈਨੂੰ ਕੁਝ ਅਜੇ ਤੱਕ ਦਿਖਿਆ ਉਸ ਵੇਲੇ ਜੀ।
ਕੀ ਕਾਰਨ ਕੀ ਹੈ ਭਾਜੀ ਲੜਾਈ ਦਾ, ਜਿਹੜੇ ਤੁਹਾਡੀ ਦੁਕਾਨ ਤੋੜ ਭੰਨ ਕਰਕੇ?
ਮੈਨੂੰ ਭਾਜੀ ਇਸ ਬਾਰੇ ਕੁਝ ਪਤਾ ਹੀ ਨਹੀਂ ਲੱਗਾ, ਮੈਨੂੰ ਆਪ ਨੂੰ ਨਹੀਂ ਹਜੇ ਤੱਕ ਪਤਾ ਕਿ ਕਿਸ ਕਰਕੇ ਉਹਨਾਂ ਨੇ ਆ ਕੇ ਮੇਰੀ ਦੁਕਾਨ ਤੇ ਅਟੈਕ ਕੀਤਾ ਜੀ। ਬੰਦੇ ਵਿੱਚੋਂ ਇੱਕ ਦੋ ਮੈਂ ਜਾਣਦਾ ਸਿਰਫ ਸੀ, ਦੇਖਿਆ ਦਿਖਿਆ ਪਿੰਦਾ ਪਿੰਦਾ ਮੁੰਡਾ ਜੀ।
ਨਹੀਂ ਹੁਣ ਤੇ।
ਹਾਂਜੀ ਭਾਜੀ।
ਮੈਨੂੰ।
ਸ਼ਿਵ ਸੈਨਾ Punjab.
ਕੀ ਮਾਮਲਾ ਹੋਇਆ ਪਲਟਾ ਜੀ ਅੱਜ?
ਅਸੀਂ ਸ਼ਿਵਰਾਤਰੀ ਦੀ ਕਲੈਕਸ਼ਨ ਕਰ ਰਹੇ ਸੀ, ਵਿਪਨ ਸ਼ਰਮਾ ਜੀ ਨਾਲ ਸੀ ਮੇਰੇ, ਜਿੰਮੀ ਕਰਵਲ ਜੀ, ਵਿਨੇ ਜੀ। ਅਸੀਂ ਵੀ ਐਸ ਜੁਐਲਰ ਦੇ ਅੰਦਰ ਬਾਲਮੀਕ ਮਹਾਰਾਜ ਦੇ ਮੁਹੱਲੇ ਦੇ ਵਿੱਚ ਅੰਦਰ ਵੀ ਐਸ ਜੁਐਲਰ ਪਰਚੀ ਕਟਾਉਣ ਚੱਲੇ ਅਤੇ ਸੱਤ ਪੰਜ ਚਾਰ ਪੰਜ ਛੇ ਜਣੇ ਪਹਿਲਾਂ ਸਾਡੇ 'ਤੇ ਚਪੇੜਾਂ ਚਪੂੜਾਂ ਮਾਰੀਆਂ ਆ ਕੇ ਇਹਨਾਂ ਨੇ। ਬਾਅਦ ਕੇ ਅਸੀਂ ਭੱਜ ਕੇ ਜਾਨ ਬਚਾਈ ਆ। ਫਿਰ ਸਾਡੇ ਮਗਰ ਹਾਕੀਆਂ ਲੈ ਕੇ ਆ ਗਏ, ਬੇਸਬਾਲ ਲੈ ਕੇ, 2 ਨੰਬਰ ਗਲੀ ਸੁਭਾਸ਼ ਨਗਰ, ਅਤੇ ਇੱਕ ਘਰ ਖੁੱਲ੍ਹਾ ਸੀ, ਮੇਰੇ ਹਾਕੀਆਂ ਮਾਰੀਆਂ, ਮੇਰੇ ਪੈਰ ਸੁੱਜੇ ਪਏ ਸਾਰੇ। ਕੋਈ ਗੱਲ ਨਹੀਂ ਕੋਈ ਹੋਈ, ਕੋਈ ਬਾਤ ਨਹੀਂ ਹੋਈ। ਅਤੇ ਫਿਰ
ਪਤਾ ਹੀ
ਹਮਲਾ ਕਰਨ ਵਾਲੇ ਕਿੰਨੇ ਲੋਕ ਸੀ ਉਹ?
ਘਰ
ਕੌਣ ਲੋਕ ਆ ਉਹ?
ਕਿੰਨੇ ਵਿਅਕਤੀ ਸੀਗੇ ਸਰ?
ਆਪਣੇ ਕੀ ਨਾਮ ਉਹਦਾ, ਭਿੰਦਾ ਭਿੰਦਾ ਕਹਿੰਦਾ ਸੀ, ਮੈਂ ਭਿੰਦਾ ਕਹਿੰਦਾ ਤੈਨੂੰ ਮਾਰ ਹੀ ਦੇਣਾ, ਤੈਨੂੰ ਜਾਨੋਂ ਹੀ ਮਾਰਨਾ ਤੈਨੂੰ ਕਹਿੰਦਾ।
ਕਿੰਨੇ ਲੋਕ ਸੀ ਉਹ?
7-8 ਜਣੇ ਤਾਂ ਹੈਗੇ ਸੀ ਨਾ।
ਤੇ ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਦੇ ਹਮਲਾ ਹੋਇਆ?
ਪਤਾ ਨਹੀਂ ਸਾਨੂੰ ਤਾਂ, ਸਾਡੀ ਤਾਂ ਕੋਈ ਪੁਰਾਣੀ ਹੁਣ ਰੰਜਿਸ਼ ਰਹੀ ਨਹੀਂ।
ਤੁਸੀਂ ਕੋਲ ਪਤਾ ਹੀ ਕਿੰਨੇ ਲੋਕ ਸੀ?
ਅਸੀਂ ਚਾਰ ਜਣੇ ਕਲੈਕਸ਼ਨ ਕਰ ਰਹੇ ਸ਼ਿਵਰਾਤਰੀ ਸ਼ੋਭਾ ਯਾਤਰਾ ਦੀ।
ਹੂੰ ਹੂੰ ਉਹਨਾਂ ਤੇ ਵੀ ਹਮਲਾ ਹੋਇਆ?
ਹਾਂ, ਉਹਨਾਂ ਦਾ ਉਹ ਜਦ ਤੱਕ ਉਹ ਸਮਾਨ ਬੇਸਬਾਲ ਹਾਕੀਆਂ ਲੈ ਗਏ, ਉਹ ਮੂਹਰੇ ਮੂਹਰੇ ਨਿਕਲ ਗਏ। ਮੈਂ ਆਪਣਾ ਬਚਾਅ ਕਰਦਾ ਰਿਹਾ, ਭੱਜੀ ਗਿਆ, ਅਤੇ ਜੇ ਮੈਂ ਨਾ ਘਰ ਦੇ ਅੰਦਰ ਵੜਦਾ ਤਾਂ ਉਹ ਕਹਿੰਦੇ ਤੈਨੂੰ ਮਾਰ ਹੀ ਦੇਣਾ ਅੱਜ।
ਤੇ ਕੀ
ਇੱਕ ਬੈਗ ਸੀਗਾ ਕਲੈਕਸ਼ਨ ਦਾ, ਉਹ ਵੀ ਹੈ ਨਹੀਂ ਗਾ।
ਕਿੰਨਾ ਕਿੰਨਾ ਕੁ ਅੰਦਾਜ਼ਾ ਲੱਗਦਾ ਉਹ 'ਚ ਪਏ ਹੋਣਗੇ?
ਕਿੰਨੇ ਪੈਸੇ ਸੀਗੇ ਜੀ?
ਸਵੇਰ ਦੀ ਕਲੈਕਸ਼ਨ ਹੀ ਕਰਦੇ ਭਾਜੀ, ਹੋਊਗਾ 20-25 ਹਜ਼ਾਰ ਰੁਪਏ, 30,000, ਪਤਾ ਨਹੀਂ ਕੁਛ ਅੰਦਾਜ਼ਾ ਨਹੀਂ ਪੈਸਾ।
ਬਾਕੀ ਕੋਈ ਹੋਰ ਸਮਾਨ ਤੁਹਾਡਾ ਤਾਂ ਨਹੀਂ ਕੋਈ?
ਨਹੀਂ, ਹੋਰ ਨਹੀਂ ਕੋਈ ਹੋਰ।
ਕੋਈ ਪਲਟਾ ਜੀ?
ਪਤਾ ਕੀ ਕਹਿਣਾ ਚਾਹੁੰਦੇ ਪੁਲਿਸ ਨੂੰ ਤੁਸੀਂ, ਜਿਹੜਾ ਇਦਾਂ ਦਾ ਤੁਹਾਡੇ ਨਾਲ ਹੋਈ ਆ?
ਮੈਨੂੰ ਇਨਸਾਫ ਦਿਲਾਇਆ ਜਾਵੇ।
ਪਲਟਾ ਜੀ, ਕੋਈ ਦੁਕਾਨ ਦੀ ਤੋੜ ਭੰਨ ਵੀ ਕੀਤੀ ਗਈ?
ਆਹ ਪਤਾ ਨਹੀਂ, ਮੈਨੂੰ ਪਤਾ ਲੱਗਾ ਉੱਧਰ ਰਾਹੁਲ ਕਰਵਲ ਦੀ ਦੁਕਾਨ ਵੀ ਭੰਨ ਕੇ ਆਏ ਆ।
ਤੋਂ ਪੇਸ਼ੈਂਟ ਆਏ ਨੇ ਰਾਜੇਸ਼, ਸੁਭਾਸ਼ ਨਗਰ ਤੋਂ। ਅਸੌਲਟ ਹੋਇਆ ਸੁਭਾਸ਼ ਨਗਰ ਦੇ ਵਿੱਚ ਤੇ ਜੋ ਸੱਟਾਂ ਲੱਗੀਆਂ ਨੇ ਅੰਡਰ ਆਬਜ਼ਰਵੇਸ਼ਨ ਨੇ। ਐਕਸਰੇ ਤੋਂ ਬਾਅਦ ਅਸੀਂ ਦੱਸਾਂਗੇ ਵਾਟ ਐਵਰ ਜੋ ਵੀ ਕੰਡੀਸ਼ਨ।
ਕਿੱਦਾਂ ਲੱਗਦੀ ਕੰਡੀਸ਼ਨ ਮੈਡਮ?
ਕੰਡੀਸ਼ਨ ਉਹਦਾ ਠੀਕ ਹੈ ਪੇਸ਼ੈਂਟ the, but ਕੋਈ ਸਸਪੈਕਟਡ ਜੇ ਫ੍ਰੈਕਚਰ ਹੋਊਗਾ, ਐਕਸਰੇ ਤੋਂ ਬਾਅਦ ਪਤਾ ਚੱਲੇਗਾ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਦੱਸਿਆ ਇਹਨਾਂ ਨੇ?
ਸੁਭਾਸ਼ ਨਗਰ।
ਠੀਕ ਹੈ, ਸੱਟਾਂ ਜ਼ਿਆਦਾ ਤਾਂ ਨਹੀਂ ਹੈਗੀਆਂ ਜੀ?
ਨਹੀਂ, ਉਹਦਾ ਠੀਕ ਹੈ।
ਇੱਕ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਮਿਸਟਰ ਰਜੇਸ਼ ਪਲਟਾ ਨੇ, ਉਹਨਾਂ ਤੇ ਕਿਸੇ ਨੇ ਇੱਦਾਂ ਕੁਛ ਲੜਕੇ ਨੇ ਜਿਨ੍ਹਾਂ ਨੇ ਸੁਭਾਸ਼ ਨਗਰ ਦੇ ਏਰੀਆ ਦੇ ਵਿੱਚ ਕੁਛ ਇਹਨਾਂ ਦਾ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਤੇ ਇਹਨਾਂ ਦੇ ਸੱਟਾਂ ਲੱਗੀਆਂ ਨੇ। ਅਸੀਂ ਮੌਕੇ ਤੇ ਆਏ ਹਾਂ, ਇਹਨਾਂ ਦੀ ਸਟੇਟਮੈਂਟ ਵੀ ਰਿਕਾਰਡ ਕਰ ਰਹੇ ਹੈਗੇ ਔਰ ਜੋ ਐਜ਼ ਪਰ ਲੀਗਲ ਐਕਸ਼ਨ ਹੋਏਗਾ, we will take care. ਔਰ ਪੁਲਿਸ ਨੇ ਵੀ deputed our parties to round up ਜਿੰਨੇ ਵੀ ਇਹ ਜਿਨ੍ਹਾਂ ਦੀ ਸਕਫਲ ਹੋਈ, ਆਪਸ 'ਚ ਲੜਾਈ ਝਗੜਾ ਕੀਤਾ ਹੈ, ਕਾਨੂੰਨ ਨੂੰ ਹੱਥ 'ਚ ਲਿਆ, ਉਹ ਸਾਰੇ ਅਸੀਂ ਬੰਦੇ ਰਾਊਂਡ ਅਪ ਕਰਾਂਗੇ and we will maintain complete ਇੱਕ ਪੀਸਫੁਲ ਸਿਨੈਰੀਓ ਇਹਦਾ ਮੇਨਟੇਨ ਰਹੇ ਫਗਵਾੜਾ ਦਾ ਔਰ ਅਸੀਂ ਪੁਲਿਸ ਡਿਪਲੋਏ ਕਰ ਰਹੇ ਹਾਂ ਜੀ।
ਮੈਮ, ਕੋਈ ਦੁਕਾਨ ਦੀ ਵੀ ਤੋੜ ਫੋੜ ਹੋਈ ਹੈ ਬਾਬਾ ਗਦੀਆ ਇਲਾਕੇ ਦੇ ਅੰਦਰ?
ਤੇ ਕੀ ਕੋਈ ਸੀਸੀ ਕੈਮਰੇ ਵਗੈਰਾ ਆਏ ਸਾਹਮਣੇ?
ਜੀ, ਸਾਨੂੰ ਇਹ ਪਤਾ ਲੱਗਿਆ, we are verifying entire matter ਵੀ ਕਿਵੇਂ ਕਿਵੇਂ ਹੋਇਆ, ਕੌਣ ਕੌਣ ਆਇਆ, ਕਿਹੜੇ ਕਿਹੜੇ ਇਨਵੋਲਵ ਸੀਗੇ ਇਸ ਸਕਫਲ ਦੇ ਵਿੱਚ। We will take action as per law.
Madam, ਪਲਟਾ ਜੀ ਨੇ ਦੱਸਿਆ ਵੀ ਕੌਣ ਲੋਕ ਸੀ ਉਹ?
ਹਾਂਜੀ, ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, ਦੱਸਿਆ, ਵੀ ਆਰ ਵੈਰੀਫਾਈਂਗ ਔਰ ਅਸੀਂ ਸਾਰਾ ਐਜ਼ ਪਰ ਜੋ ਵੀ ਹੈ ਵੈਰੀਫਾਈ ਕਰਕੇ, ਇਨਵੈਸਟੀਗੇਟ ਕਰਕੇ ਇਹਨੂੰ ਪ੍ਰੋਪਰ ਇਹਦਾ ਲੀਗਲ ਪ੍ਰੋਸੈਸ।
ਤੇ ਮੈਮ, ਇਹ ਕਿਹੜੀ ਸੰਸਥਾ ਤੋਂ ਹੈ, ਪਤਾ ਕੁਛ ਸਾਹਮਣੇ ਆਇਆ?
ਇਹ ਜੀ ਦੋਨੋਂ ਅਲੱਗ-ਅਲੱਗ ਸੰਸਥਾਵਾਂ ਤੋਂ ਨੇ ਔਰ ਮਲਟੀਪਲ ਲੋਕਾਂ ਦੇ ਨਾਮ ਹੈਗੇ ਨੇ ਵਿੱਚ ਇਹਦੇ, ਤੇ ਅਸੀਂ ਵੈਰੀਫਾਈ ਕਰਕੇ we will take action against.
ਕੋਈ ਝਗੜੇ ਦਾ ਕਾਰਨ ਵੀ ਸਾਹਮਣੇ ਆਇਆ ਕੁਛ?
ਕਾਰਨ ਆਇਆ ਮੈਡਮ?
ਫਿਲਹਾਲ ਤਾਂ ਇਹ ਦੱਸ ਰਹੇ ਨੇ ਕਿ ਇਹ ਮੋਮੈਂਟਰੀਲੀ ਹੋਇਆ, ਉਸੇ ਮੌਕੇ ਤੇ ਹੀ ਹੋਇਆ, ਤੇ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕਰਾਂਗੇ।
ਮੈਮ, ਇਹਨੇ ਪਲਟਾ ਜੀ ਨੇ ਦੱਸਿਆ ਵੀ ਅਸੀਂ ਕਿਉਂ ਉੱਧਰ ਨੂੰ ਗਏ ਸੀ?
ਇਹਨਾਂ ਦਾ ਕੋਈ ਸ਼ਿਵਰਾਤਰੀ ਦਾ ਉਹ ਸੀਗਾ ਸਮਾਗਮ, ਉਹਦੇ ਸਬੰਧ ਦੇ ਵਿੱਚ ਇਹ ਉਧਰ ਕਲੈਕਸ਼ਨ ਕਰਨ ਗਏ ਸੀਗੇ ਤੇ ਉੱਥੇ ਮੌਕੇ ਤੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ, ਦੋਨੋਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਤੇ ਜਿਹਦੇ ਵਿੱਚ ਇਹ ਸਕਫਲ ਦੇ ਵਿੱਚ ਇਹਨਾਂ ਦੀ ਆਪਸ 'ਚ ਸੱਟਾਂ ਲੱਗੀਆਂ ਨੇ।
ਮੈਮ, ਉੱਥੇ ਸੀਸੀ ਕੈਮਰੇ ਫੁਟੇਜ?
ਜੀ, ਇਹ ਸਾਡੀ ਟੀਮਸ ਲੈ ਰਹੀਆਂ ਨੇ, ਕਲੈਕਟ ਕਰ ਰਹੇ, ਅਸੀਂ ਸਾਰਾ ਵੈਰੀਫਾਈ ਕਰਕੇ we will take strict action. ਜਿੱਥੇ ਵੀ ਜੋ ਸਕਫਲ ਹੋਈ, ਜਿਹਨੇ ਕੋਈ ਸੱਟਾਂ ਮਾਰੀਆਂ ਨੇ, we will take strict action.
ਕੀ ਦੂਸਰੀ ਪਾਰਟੀ ਦਾ ਕੋਈ ਦਾਖਲ ਹੋਇਆ ਹਸਪਤਾਲ 'ਚ?
ਜੀ। ਅਜੇ ਸਾਨੂੰ ਇਹਨਾਂ ਦਾ ਹੀ ਪਤਾ ਲੱਗਿਆ ਜੀ, we are still verifying everything ਜੀ।